ਜ਼ਫਰਨਾਮੇ ਅੰਦਰ ਗੁਰੂ ਕਲਗੀਧਰ ਪਾਤਸ਼ਾਹ ਕੀ ਲਿਖਦੇ ਨੇ? ਤੁਰਾ ਗਰ ਨਜ਼ਰ ਹਸਤ ਲਸ਼ਕਰ ਵਾ ਜ਼ਰ, ਕਿ ਮਾਰਾ ਨਿਗਾਹ ਅਸਤ ਯਜ਼ਦਾਂ ਸ਼ੁਕਰ। ਐ ਹੰਕਾਰ ਗ੍ਰਸਤ ਬਾਦਸ਼ਾਹ, ਜੇਕਰ ਤੈਨੂੰ ਆਪਣੀਆਂ ਧਨ ਦੌਲਤਾਂ ਦਾ ਹੰਕਾਰ ਹੈ ਤੇ ਆਪਣੇ ਲਾ ਲਸ਼ਕਰ ਫੌਜਾਂ ਦਾ ਮਾਣ ਹੈ, ਤਾਂ ਤੈਨੂੰ ਮੁਬਾਰਕ, ਪਰ ਸਾਨੂੰ ਤਾਂ ਉਸ ਵਾਹਿਗੁਰੂ ਪਰਮੇਸ਼ਰ ਤੇ ਮਾਣ ਹੈ, ਭਰੋਸਾ ਹੈ, ਅਸੀਂ ਤਾਂ ਉਸੇ ਦਾ ਸ਼ੁਕਰ ਕਰਦੇ ਹਾਂ। ਕਿ ਓ ਰਾ ਗਰੂਰ ਅਸਤ ਬਰ ਮੁਲਕ ਮਾਲ, ਵਾ ਮਾਰਾ ਪਨਾਹ ਅਸਤ ਯਜ਼ਦਾਂ ਅਕਾਲ। ਗੁਰੂ ਪਾਤਸ਼ਾਹ ਅੱਗੇ ਫਿਰ ਕਹਿੰਦੇ ਨੇ, ਔਰੰਗਜ਼ੇਬ, ਤੈਨੂੰ ਤਾਂ ਆਪਣੇ ਧਨ ਮਾਲ ਖਜ਼ਾਨੇ ਦਾ ਗਰੂਰ ਹੈ, ਹੰਕਾਰ ਹੈ, ਆਪਣੇ ਦੇਸ਼ ਦਾ, ਆਪਣੀ ਰਾਜ ਸੱਤਾ ਦਾ ਮਾਣ ਹੈ, ਪਰ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਹੈ, ਯਕੀਨ ਹੈ, ਸਾਨੂੰ ਉਸੇ ਦਾ ਹੀ ਸਹਾਰਾ ਹੈ। ਅੱਗੇ ਕੀ ਲਿਖਦੇ ਨੇ? ਤੂੰ ਗਾਫਲ ਮਾ ਸੌਈ ਸੇ ਪੰਜੀ ਸਰਾਏ, ਕਿ ਆਲਮ ਬਗੁਜ਼ਰਦ ਸਰੇ ਜਾ ਬਜਾਏ। ਐ ਬੇਸਮਝ ਬਾਦਸ਼ਾਹ, ਤੂੰ ਮੂਰਖਾਂ ਦਾ ਸਰਦਾਰ ਨਾ ਬਣ। ਇਹ ਜੱਗ ਥੋੜ੍ਹੇ ਦਿਨਾਂ ਦਾ ਮੇਲਾ ਹੈ, ਤਿੰਨ ਚਾਰ ਪੰਜਾਂ ਦਿਨਾਂ ਦੀ ਖੇਡ ਹੈ। ਤੇਰਾ ਵਕਤ ਨੇੜੇ ਆ ਗਿਆ ਹੈ। ਸਮਾਂ ਆਪਣੀ ਚਾਲ ਚੱਲਦਾ ਹੈ, ਕਦੇ ਠਹਿਰਦਾ ਨਹੀਂ ਹੁੰਦਾ। ਤੇਰਾ ਕਾਲ ਵੀ ਤੇਰੇ ਵੱਲ ਨੂੰ ਤੁਰਿਆ ਆਉਂਦਾ ਹੈ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ, ਤੂੰ ਮਾਰਿਆ ਜਾਵੇਂਗਾ। ਬਬੀਂ ਗਰਦਸ਼ੇ ਬੇਵਫਾਈ ਜ਼ਮਾਂ, ਕਿ ਬਗੁਜ਼ਸ਼ਤ ਬਰ ਹਰ ਮਕੀਨੋ ਮਕਾਂ। ਐ ਔਰੰਗਜ਼ੇਬ, ਇਹ ਜ਼ਮਾਨਾ ਬੜਾ ਬੇਵਫਾ ਹੈ। ਜਰਾ ਵੇਖ, ਇਹ ਜ਼ਮਾਨਾ ਬਦਲਣ ਲੱਗਾ ਢਿੱਲ ਨਹੀਂ ਲਾਉਂਦਾ। ਐਸਾ ਵਕਤ ਹੈ, ਐਸਾ ਬੋਲਬਾਲਾ ਹੈ, ਇਹ ਮਹਿਲ ਮਾੜੀਆਂ, ਵੱਡੇ ਮਕਾਨਾਂ ਦੇ ਮਾਲਕਾਂ ਉੱਪਰ ਵੀ ਆਪਣਾ ਵਾਰ ਕਰਦਾ ਹੈ। ਸਮਾਂ ਹਰ ਇੱਕ ਨੂੰ ਆਪਣੀ ਲਪੇਟ ਵਿੱਚ ਲੈ ਲੈਂਦਾ ਹੈ। ਕੋਈ ਸਮੇਂ ਤੋਂ ਬਾਹਰ ਕਿਵੇਂ ਹੋ ਸਕਦਾ ਹੈ? ਇਹ ਸਾਰਾ ਸੰਸਾਰ ਕਾਲਗ੍ਰਸਤ ਹੈ, ਸਦਾ ਹੀ ਨਿਰੰਤਰ ਜਾਰੀ ਰਹਿੰਦਾ ਹੈ। ਤੂ ਗਰ ਜਬਰ ਆਜਜ਼ ਖਰਾਸੀ ਮਕੁਨ, ਖਸਮ ਰਾ ਬਾ ਤੇਸਹ ਤਰਾਸ਼ੀ ਮਕੁਨ। ਐ ਔਰੰਗਜ਼ੇਬ, ਜੇਕਰ ਤੂੰ ਤਕੜਾ ਹੈ, ਬਲਵਾਨ ਹੈ, ਤਾਂ ਗਰੀਬਾਂ ਨਿਤਾਣਿਆਂ ਨੂੰ ਤੰਗ ਨਾ ਕਰ, ਉਹਨਾਂ ਦੇ ਉੱਪਰ ਕਹਿਰ ਦਾ ਤੇਸਾ ਨਾ ਚਲਾ, ਭਾਵ ਜਬਰ ਜ਼ੁਲਮ ਦਾ ਵਤੀਰਾ ਬੰਦ ਕਰ, ਨਿਆਂ ਪ੍ਰਸਤੀ ਹੋ ਜਾ, ਸੱਚ ਦਾ ਮਾਰਗ ਫੜ, ਨਹੀਂ ਤਾਂ ਮਾਰਿਆ ਜਾਵੇਂਗਾ। ਤੇਰਾ ਸੰਸਾਰ ਤੇ ਆਉਣਾ ਬੇਅਰਥ ਚਲਾ ਜਾਵੇਗਾ। ਹੱਕੇ ਯਾਰ ਬਾਸ਼ਦ ਚੇ ਦੁਸ਼ਮਨ ਕੁਨਦ, ਅਗਰ ਦੁਸ਼ਮਨੀ ਰਾ ਬਾ ਸਦ ਤਨ ਕੁਨਦ। ਜਿਹੜੇ ਬੰਦਿਆਂ ਦਾ ਯਾਰ, ਹੱਕੇ ਯਾਰ, ਭਾਵ ਉਹ ਸੱਚਾ ਪਰਮ ਪਿਤਾ ਪਰਮਾਤਮਾ ਮਿੱਤਰ ਹੋਵੇ, ਤਾਂ ਕੋਈ ਵੈਰੀ ਦੁਸ਼ਮਣ ਉਸ ਦਾ ਕੀ ਵਿਗਾੜ ਸਕਦਾ ਹੈ? ਭਾਵ ਵੈਰੀ ਦੁਸ਼ਮਣ ਹੋਰ ਵੀ ਸੈਂਕੜੇ ਬੰਦਿਆਂ ਨੂੰ ਨਾਲ ਲੈ ਕੇ ਆ ਜਾਵੇ ਤਾਂ ਵੀ ਕੱਖ ਵਿਗਾੜ ਨਹੀਂ ਹੋਵੇਗਾ, ਕਿਉਂਕਿ ਸੱਚਾ ਵਾਹਿਗੁਰੂ ਅੰਗ ਸੰਗ ਰਹਿ ਕਰਕੇ ਆਪਣੇ ਪਿਆਰਿਆਂ ਦੀ ਰਾਖੀ ਆਪ ਕਰਦਾ ਹੈ।
ਖਸਮ ਦੁਸ਼ਮਨੀ ਗਰ ਹਜ਼ਾਰ ਆਵਰਦ, ਨਾ ਯਕ ਮੂਏ ਓਰਾ ਆਜ਼ਾਰ ਆਵਰਦ। ਅੱਗੇ ਪਾਤਸ਼ਾਹ ਹੋਰ ਲਿਖ ਰਹੇ ਨੇ, ਕੀ ਕਹਿੰਦੇ ਕਿ ਜੇਕਰ ਵੈਰੀ ਦੁਸ਼ਮਣ ਇੱਕ ਨਹੀਂ, ਦੋ ਨਹੀਂ, ਸਗੋਂ ਹਜ਼ਾਰਾਂ ਦੁਸ਼ਮਣੀਆਂ ਵੀ ਕੱਢ ਲੈ ਆਵੇ, ਤਾਂ ਵੀ ਉਸ ਪੁਰਸ਼ ਦਾ ਕੱਖ ਵਿਗਾੜ ਨਹੀਂ ਸਕਦਾ, ਕਿਉਂਕਿ ਜਿਹੜੇ ਪੁਰਸ਼ਾਂ ਦਾ ਉਸ ਵਾਹਿਗੁਰੂ ਪਰਮੇਸ਼ਰ ਤੇ ਯਕੀਨ ਭਰੋਸਾ ਹੁੰਦਾ ਹੈ, ਤਾਂ ਕੋਈ ਵੈਰੀ ਉਸ ਦਾ ਕੀ ਨੁਕਸਾਨ ਕਰ ਸਕਦਾ ਹੈ। ਸੋ ਗੁਰੂ ਪਿਆਰੀ ਗੁਰੂ ਸੰਗਤ ਜੀਓ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਿਰਪਾ ਸਦਕਾ ਜ਼ਫਰਨਾਮੇ ਦੇ ਅੰਦਰਲੇ ਰਹੱਸ ਨੂੰ ਖੋਲ੍ਹਣ ਦਾ ਨਿਮਾਣਾ ਯਤਨ ਉਪਰਾਲਾ ਕੀਤਾ ਹੈ। ਸਾਡੇ ਤੋਂ ਅਨੇਕਾਂ ਗਲਤੀਆਂ ਤਰੁੱਟੀਆਂ ਰਹਿ ਗਈਆਂ ਨੇ। ਗੁਰੂ ਦੇ ਰਹੱਸ ਨੂੰ ਖੋਲ੍ਹਣਾ, ਬੋਲਣਾ, ਸਮਝਣਾ ਬਹੁਤ ਔਖਾ ਹੈ। ਕੋਈ ਵੀ ਵਿਅਕਤੀ ਪੂਰੀ ਗੱਲ ਕਹਿਣ ਬੋਲਣ ਦੇ ਸਮਰੱਥ ਨਹੀਂ ਹੁੰਦਾ, ਪਰ ਜੇ ਗੁਰੂ ਪਾਤਸ਼ਾਹ ਆਪ ਮਿਹਰਬਾਨ ਹੋ ਕੇ ਆਪਣਾ ਕਾਰਜ ਆਪ ਕਰਵਾਉਣਾ ਚਾਹਣ ਤਾਂ ਹੀ ਸੰਭਵ ਹੋ ਸਕਦਾ ਹੈ। ਇਹ ਤਾਂ ਹੀ ਹੋ ਸਕਿਆ ਹੈ। ਸ੍ਰੀ ਚਮਕੌਰ ਸਾਹਿਬ ਦੀ ਜੰਗ ਦਾ ਪਹਿਲੀ ਕਥਾ ਅੰਦਰ ਜੋ ਸਾਰਾ ਹਾਲ ਆਪ ਕਲਗੀਧਰ ਪਾਤਸ਼ਾਹ ਨੇ ਆਪਣੇ ਹੱਥੀਂ ਲਿਖਿਆ ਹੈ, ਉਸ ਨੂੰ ਦਾਸ Gurjant Singh Barnala ਦੇ ਵੱਲੋਂ ਅਤੇ ਭਾਈ ਮਨਜੀਤ ਸਿੰਘ ਲਾਡੀ ਦੇ ਕਵੀਸ਼ਰੀ ਜਥੇ ਭਾਈ ਜਗਦੀਪ ਸਿੰਘ ਮੱਲੇਆਣਾ ਤੇ ਭਾਈ ਪ੍ਰਗਟ ਸਿੰਘ ਮੀਨੀਆਂ ਦੇ ਵੱਲੋਂ ਆਪ ਗੁਰੂ ਸੰਗਤਾਂ ਦੇ ਰੂਬਰੂ ਕੀਤਾ ਹੈ। ਇਹ ਗੁਰੂ ਦਾ ਪਿਆਰ ਹੈ, ਆਪ ਗੁਰਸੰਗਤਾਂ ਦਾ ਪਿਆਰ ਸਤਿਕਾਰ ਹੈ। ਇਸ ਅਖੀਰਲੇ ਪੜਾਅ ਤੇ ਜ਼ਫਰਨਾਮੇ ਦੀ ਪਹਿਲੀ ਕਥਾ ਦਾ ਪਰਿਕਰਨ ਸਵੀਕਾਰ ਕਰਿਓ। ਤੁਹਾਡੇ ਵੱਲੋਂ ਦਿੱਤੀਆਂ ਸਲਾਹਾਂ ਸਾਡੇ ਲਈ ਅਸ਼ੀਰਵਾਦ ਬਣ ਗਈਆਂ ਨੇ। ਅਸੀਂ ਇਸ ਤੋਂ ਅੱਗੇ ਵੀ ਉਪਰਾਲਾ ਜਾਰੀ ਰੱਖਾਂਗੇ। ਸੋ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਿਓ। ਸੋ ਆਓ ਹੁਣ ਉੱਪਰਲੇ ਬੰਦਾਂ ਦੀ ਕਵੀਸ਼ਰੀ ਸਰਵਣ ਕਰੀਏ ਜੀ।
ਪੂੰਜੀ ਦੌਲਤਾਂ ਫੌਜ ਦਾ ਮਾਣ ਤੈਨੂੰ, ਸਾਡਾ ਆਸਰਾ ਉਸ ਭਗਵਾਨ ਉੱਤੇ।
ਓ ਮਾਲ ਮੁਲਕ ਦਾ ਮੂਰਖਾਂ ਮਾਣ ਤੈਨੂੰ, ਸਾਨੂੰ ਮਾਣ ਹੈ ਸੱਚੇ ਦੀ ਸ਼ਾਨ ਉੱਤੇ।
ਥੋੜੇ ਦਿਨਾਂ ਦੀ ਨਹੀਂ ਮੁਨਿਆਦ ਤੇਰੀ, ਕਰਦਾ ਮਾਣ ਕਿਉਂ ਝੂਠੇ ਜਹਾਨ ਉੱਤੇ।
ਉਹ ਸਮਾਂ ਬੀਤਦਾ ਬੀਤਦਾ ਬੀਤ ਜਾਣਾ, ਕਰਿਆ ਮਾਣ ਕਿਉਂ ਮਹਿਲ ਮਕਾਨ ਉੱਤੇ।
ਉਹ ਜਬਰ ਜ਼ੁਲਮ ਦਾ ਫੜ ਕੇ ਹੱਥ ਤੇ ਸਾ, ਜਬਰ ਜ਼ੁਲਮ ਦਾ ਫੜ ਕੇ ਹੱਥ ਤੇ ਸਾ, ਢਾਉਣੇ ਜ਼ੁਲਮ ਕਿਉਂ ਜੀਵ ਨਾਦਾਨ ਉੱਤੇ।
ਉਹ ਝੂਠ ਬੋਲ ਕੇ, ਝੂਠ ਬੋਲ ਕੇ, ਝੂਠ ਬੋਲ ਕੇ ਕਸਮ ਨਹੀਂ ਸੱਚ ਹੋਣੀ, ਲਾਉਣਾ ਦਾਗ ਕਿਉਂ ਸੱਚੇ ਫਰਮਾਨ ਉੱਤੇ।
ਛੱਡ ਪੈੜਿਆ, ਛੱਡ ਪੈੜਿਆ ਪੈੜੀਆਂ ਹਰਕਤਾਂ ਨੂੰ, ਟਿੱਕਾ ਲਾਉਣੇ ਕਿਉਂ ਕਾਲਾ ਵਿਧਾਨ ਉੱਤੇ।
ਵਾਲ ਵਿੰਗਾ ਵੀ ਉਹਨਾਂ ਦਾ ਹੋਵੰਦਾ ਨਹੀਂ, ਮਾਣ ਜਿਨ੍ਹਾਂ ਨੂੰ ਹੋਵੇ ਭਗਵਾਨ ਉੱਤੇ।
ਭਾਵੇਂ ਹੋਣ ਜੇ ਸੈਂਕੜੇ ਹੋਰ ਵੈਰੀ, ਤਾਂ ਵੀ ਆਵੇ ਨਾ ਰਤੀ ਨੁਕਸਾਨ ਉੱਤੇ।
ਹਜ਼ਾਰਾਂ ਰੰਜਿਸ਼ਾਂ ਹੋਰ ਵੀ ਪੈਣ ਆ ਕੇ, ਵੈਰੀ ਕਰਨ ਜੇ ਹੋਰ ਪਰੇਸ਼ਾਨ ਉੱਤੇ।
ਓ ਰਤੀ ਰੰਜਨਾ ਤਦੇ ਵੀ ਹੋਮਦਾ ਏ, ਇੱਕੋ ਆਸ ਜੇ ਹੋਵੇ ਰਹਿਮਾਨ ਉੱਤੇ।
ਪੈਣਾ ਭੁਗਤਣਾ ਤੈਨੂੰ ਅਖੀਰ ਵੇਲੇ, ਲਾਇਆ ਦੋਸ਼ ਤੂੰ ਜਿਹੜਾ ਕੁਰਾਨ ਉੱਤੇ।
ਲਾਇਆ ਦੋਸ਼ ਤੂੰ ਜਿਹੜਾ ਕੁਰਾਨ ਉੱਤੇ।